ਅੱਜ ਫਿਰ ਬੰਮੂਕਾਰ ਟੂ ਰਿਲੀਜ਼ ਹੋ ਗਈ ਹੈ ਲੇਕਿਨ ਉਸ ਦੀ ਰਿਲੀਜ਼ ਦੇ ਉਤੇ ਕਿਉਂ ਗੁੱਸਾ ਆਇਆ ਹੈ ਬਿੰਨੂ ਤੇ ਐਮੀ ਨੂੰ ਜਰਾ ਤੁਸੀਂ ਵੀ ਸੁਣੋ ਆਖਿਰ ਕਿਸ ਕੰਪਨੀ ਨੇ ਉਹਨਾਂ ਨਾਲ ਕੀਤਾ ਇਹ ਧੱਕਾ ਇੰਡੀਆ 'ਚ ਵੀ ਰਿਲੀਜ਼ ਹੋ ਰਹੀ ਹੈ ਪੰਜਾਬ 'ਚ ਵੀ ਰਿਲੀਜ਼ ਹੋ ਰਹੀ ਹੈ ਤੇ ਮੁੱਖ ਕਾਰਨ ਇਹ ਹੈ ਕਿ ਐਜ਼ ਯੂਸੂਅਲ ਬੜੇ ਚਲੋ ਚਰ ਤੋਂ ਤਾਂ ਕਾਹੁੰਦਾ ਆਉਂਦਾ ਕੋਈ ਬੋਲਦਾ ਕੋਈ ਨਹੀਂ ਬੋਲਦਾ ਉਸ ਚੀਜ਼ ਬਾਰੇ ਪੰਜਾਬੀ ਜ਼ੁਬਾਨ ਦੇ ਨਾਲ ਵਿਤਕਰੇ ਦੀ ਗੱਲ ਕਰਨ ਲੱਗੇ ਪੰਜਾਬੀ ਸਿਨੇਮੇ ਦੇ ਥਰੂ ਹੈ ਨਾ ਜੀ ਪੰਜਾਬੀ ਸਿਨੇਮੇ ਦੇ ਨਾਲ ਜਿਹੜੀਆਂ ਨੈਸ਼ਨਲ ਕੰਪਨੀਆਂ ਨੇ ਜਿਨ੍ਹਾਂ ਦੀਆਂ ਸੋ ਕਾਲਡ ਚੇਨਸ ਸਿਨੇਮਾ ਦੀਆਂ 체ਨ ਸਾਡੇ ਇੱਥੇ ਹੈਗੀਆਂ ਨੇ ਮੈਂ ਸਿੱਧਾ ਸਿੱਧਾ ਹੀ ਗੱਲ ਕਰਦਾ ਪੀਵੀਆਰ ਦੀ ਗੱਲ ਕਰ ਰਿਹਾ ਜੀ ਜਦੋਂ ਵੀ ਇਹ ਮੁੱਦਾ ਹੈਗਾ ਇਹ ਸਾਡੇ ਜਿੰਨੇ ਵੀ ਸਾਡੀਆਂ ਜਿਹੜੀਆਂ ਸਾਡੀਆਂ ਖੇਤਰੀ ਭਾਸ਼ਾ ਦੀਆਂ ਜਾਂਦੀ ਪੰਜਾਬੀ ਭਾਸ਼ਾ ਦੀਆਂ ਫਿਲਮਾਂ ਪੰਜਾਬ ਦੇ ਵਿੱਚ ਜਦੋਂ ਲੱਗਦੀਆਂ ਨੇ ਉਹਨਾਂ ਨਾਲ ਬਿਤਕਰਾ ਕੀਤਾ ਜਾਂਦਾ ਉਹਨਾਂ ਨੂੰ ਜਿਹੜੇ ਸ਼ੋਕੇਸ ਹੈ ਜਿਹੜਾ ਉਹ ਬਹੁਤ ਹੀ ਬੁਰੇ ਤਰੀਕੇ ਨਾਲ ਉਹਨਾਂ ਨੂੰ ਪ੍ਰਾਇੋਰਟੀ ਨਹੀਂ ਦਿੱਤੀ ਜਾਂਦੀ ਜਿਹੜੀ ਬਾਹਰ ਲੀਆਂ ਫਿਲਮਾਂ ਨੇ ਸਾਉਦੀਆਂ ਫਿਲਮਾਂ ਹੋਣ ਹਿੰਦੀ ਫਿਲਮਾਂ ਹੋਣ ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਵੀ ਇਹਨਾਂ ਨੂੰ ਸ਼ੋਅ ਵਧੀਆ ਮਿਲਨੇ ਨੇ ਔਰ ਜ਼ਿਆਦੇ ਮਿਲਨੇ ਨੇ ਔਰ ਉਹਨਾਂ ਦੀ ਜਿਹੜੀ ਰਿਕਵਰੀ ਹੈ ਉਹ ਵੀ ਉਹਨਾਂ ਦਾ ਫਲੈਟ ਰੇਟ ਹੈ ਉਹਨਾਂ ਨੂੰ 50% ਹੀ ਦਿੱਤਾ ਜਾਂਦਾ ਹੈ ਜਿਹੜੀਆਂ ਬਾਹਰ ਲੀਆਂ ਫਿਲਮਾਂ ਨੇ ਸਾਨੂੰ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਨੂੰ ਪੀਬੀਆਰ ਦੇ ਉੱਤੇ ਪਹਿਲੇ ਹਫ਼ਤੇ ਹੋਰ ਰੇਸ਼ਿਓ ਹੈਗੀ ਹੈ ਜਿਆਨ ਦੀ 49% ਫਿਰ 40 ਦੇ ਨੇੜੇ ਦੂਜੇ ਹਫ਼ਤੇ ਰਹਿੰਦੀ ਤੇ ਤੀਜੇ ਹਫ਼ਤੇ ਸਾਡੀ 32% ਰਹਿੰਦੀ ਹੈ ਜਿਹਦੇ ਨਾਲ ਕਿ ਪ੍ਰੋਡਿਊਸਰ ਮਰਦਾ ਹੈ ਜਿਹੜਾ achhiya ਫਿਲਮਾਂ ਨਹੀਂ ਬਣਾ ਸਕਦਾ ਮੋੜ ਮੋੜ ਕੇ ਰਿਪਿਊਟ ਨਹੀਂ ਰਿਪੀਟ ਨਹੀਂ ਹੁੰਦਾ ਫਿਲਮਾਂ ਦੇ ਵਿੱਚ ਹਨਾ ਪ੍ਰੋਡਿਊਸਰ ਸੋ ਸਾਡੀ ਇਸ ਫਿਲਮ ਨਾਲ ਉਚੇਚੇ ਤੌਰ ਦੇ ਉੱਤੇ ਧੱਕਾ ਕੀਤਾ ਗਿਆ ਸਾਨੂੰ ਕੱਲ ਤੱਕ ਕੀ ਅੱਜ ਤੱਕ ਲਟਕਾਇਆ ਗਿਆ ਕਿਉਂਕਿ ਜਦੋਂ ਓਪਨ ਅਸੀਂ ਕਰਦੇ ਹਾਂ ਸ਼ੋਅ ਬੁਕਮੇ ਸ਼ੋਅ ਤੇ ਤੁਸੀਂ ਜਾ ਕੇ ਦੇਖਦੇ ਹੋ ਜਾਂ ਕਿਤੇ ਵੀ ਜਾ ਕੇ ਤੁਸੀਂ ਦੇਖਦੇ ਹੋ ਐਡਵਾਂਸ ਬੁਕਿੰਗ ਦੇ ਵਿੱਚ ਜਾ ਕੇ ਤਾਂ ਸਾਰੇ ਲੋਕ ਤਰਜੀਹ ਦਿੰਦੇ ਆ ਵੀ ਚਲੋ ਪੀਵੀਆਰ ਦੇ ਵਿੱਚ ਦੇਖੀਏ ਕਿੱਥੇ ਲੱਗਿਆ ਕਿਉਂਕਿ ਪੀਵੀਆਰ ਦੀ ਤਾਦਾਦ ਕਾਫੀ ਹੈ ਜੀ ਹਨਾ ਉਹਨਾਂ ਤੋਂ ਬਿਨਾ ਸਰਦਾ ਵੀ ਨਹੀਂ ਸੀ ਸਾਰਾ ਅਸੀਂ ਬਹੁਤ ਮਿੰਤਾ ਮਤੋਲੀਆਂ ਕੀਤੀਆਂ ਵੀ ਚਲੋ ਠੀਕ ਹੈ ਕਿਦਾਂ ਕਿਦਾਂ ਕਰਕੇ ਪਰ ਲਾਸਟ ਮੂਮੈਂਟ ਤੱਕ ਉਹਨਾਂ ਨੇ ਸਾਨੂੰ ਤੜਫਾਇਆ ਜੀ ਮਤਲਬ ਚਾਜ ਨਾਲ ਸ਼ੋਅ ਨਹੀਂ ਖੋਲੇ ਹੈਗੇ ਪ੍ਰੋਪਰਲੀ ਵੀ ਹੁਣ ਕਰਦੇ ਆ ਇੰਨੇ ਕਰ ਲੋ ਇਹ ਕਰ ਲੋ ਆ ਫਿਲਮ ਦੇ ਐ ਨੇ ਆ ਫਿਲਮ ਦੇ ਐ ਨੇ ਤੇ ਹੁਣ ਆਲਮੋਸਟ ਸਾਨੂੰ ਵੀ ਭਾਜੀ ਮੇਰੇ ਤੋਂ ਆਲਮੋਸਟ ਆਲਮੋਸਟ ਨਹੀਂ ਮੇ ਤੋਂ ਮੇਰੇ ਮੇਰੇ ਕੈਰੀਅਰ ਤੋਂ ਮੈਨੂੰ 10 ਸਾਲ ਮੈਨੂੰ ਹੋ ਗਏ ਭਾਜੀ ਨੂੰ 5-7 ਸਾਲ ਹੋ ਗਏ ਜਿਹੜੇ ਸਾਡੇ ਪ੍ਰੋਡਿਊਸਰ ਨੇ ਰਿਦਮ ਬॉयਜ਼ ਉਹਨਾਂ ਨੇ ਆਲਮੋਸਟ ਮੇਰੇ ਤੋਂ ਵੀ ਉਹਨਾਂ ਨੇ 5-7 ਸਾਲ ਪਹਿਲਾਂ ਫਿਲਮਾਂ ਸ਼ੁਰੂ ਕੀਤੀਆਂ ਸੀਗੀਆਂ ਸੋ ਮਤਲਬ ਇਸ ਲੈਵਲ ਦੇ ਨਾਲ ਕੋਈ ਸਾਨੂੰ ਪ੍ਰੂਫ ਕਰਨ ਦੀ ਲੋੜ ਹੈ ਮਾਰੇ ਦੀ ਕਿਰਪਾ ਨਾਲ ਇਸ ਮਤਲਬ ਇੰਨਾ ਤੁਸੀਂ ਪਿਆਰ ਦਿੱਤਾ ਇੱਥੇ ਤੱਕ ਪਹੁੰਚਾਇਆ ਸਾਰਿਆਂ ਨੇ ਪਿਆਰ ਕਰਕੇ ਹਈ ਤੇ ਉਸ ਤੋਂ ਬਾਅਦ ਚ ਉਹ ਵੇਖਿਆ ਜਾਂਦੀ ਵੀ ਸਾਡੀ ਫਿਲਮ ਹੈ ਜਿਹੜੀ ਕੱਲ ਨੂੰ ਪੀਵੀਆਰ ਦੇ ਵਿੱਚ ਨਹੀਂ ਲੱਗ ਰਹੀ ਜੇ ਇੱਥੇ ਤੁਸੀਂ ਮਤਲਬ ਜੇ ਮਤਲਬ ਤੁਸੀਂ ਪੀਵੀਆਰ ਸਿਨੇਮਾ ਦੇ ਚੇਤੇ ਹੋ ਜੇ ਉੱਥੇ ਤੁਸੀਂ ਫਿਲਮ ਦੇਖਣ ਜਾਂਦੇ ਹੋ ਤੇ ਉੱਥੇ ਸਾਡੀ ਫਿਲਮ ਕੱਲ ਨੂੰ ਨਹੀਂ ਲੱਗਣੀ ਬਟ ਉਹਦੇ ਜਿਹੜੇ ਅਲਟਰਨੇਟਿਵ ਸਿਨੇਮਾਸ ਤੁਹਾਡੇ ਬਾਈ ਬੇਸ਼ੱਕ ਜਿਹੜੇ ਹੋਰ ਮਲਟੀਪਲੈਕਸਿਸ ਨੇ ਜਾਂ ਸਿੰਗਲ ਸਕਰੀਨਸ ਨੇ ਤੁਸੀਂ ਉੱਥੇ ਜਾ ਕੇ ਫਿਲਮ ਨੂੰ ਦੇਖ ਸਕਦੇ ਹੋ ਤੇ ਬਹੁਤ ਮਾਰਾਂ ਨੇ ਕਿਰਪਾ ਕੀਤੀ ਆ ਅੱਜ ਅਸੀਂ ਮਤਲਬ ਐਡਵਾਂਸ ਬੁਕਿੰਗ ਸ਼ਾਮਾਂ ਵੇਲੇ ਮਤਲਬ ਫਿਲਮ ਦੀ 1 ਬਾਈ 1 1 ਬਾਈ 1 ਜਿਵੇਂ ਜਿਵੇਂ ਸੀਗੀ ਉਹਨਾਂ ਨੇ ਖੋਲੀ ਆ ਨਾਲੇ ਨਾਲੇ ਦੂਜੀ ਗੱਲ ਨਾਲ ਜੀ ਪੰਜਾਬੀ ਜ਼ੁਬਾਨ ਨੇ ਜਾਂ ਪੰਜਾਬੀਆਂ ਨੇ ਧੱਕਾ ਕਦੇ ਸਿਆ ਹੀ ਨਹੀਂ ਜੀ ਧੱਕਾ ਕਾਹਦੇ ਲਈ ਆਪਾਂ ਹਨਾ ਆਪਣੇ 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 ਨਾਲ ਧੱਕਾ ਕਰਨ ਨੂੰ ਆਪਾਂ ਨਹੀਂ ਕਦੇ ਕਿਸੇ ਨਾਲ ਕੀਤਾ ਮਹਾਰਾ ਦੀ ਗੁਰਬਾਣੀ ਹੱਥ ਬੰਨ੍ਹਣ ਵਾਲੇ ਬੰਦੇ ਸਾਰੇ ਕਿਤੇ ਹੱਥ ਬੰਨੀ ਦੇ ਸਾਰੇ ਕਿਤੇ ਹੱਥ ਜੋੜ ਕੇ ਮਿਲੀਦਾ ਵੀ ਨਹੀਂ ਸਤਕਾਰ ਕਰੀਦਾ ਪਰ ਜਦੋਂ ਸਾਡੇ ਨਾਲ ਕੋਈ ਧੱਕਾ ਹੁੰਦਾ ਤਾਂ ਤੁਹਾਨੂੰ ਸ਼ਰਿਆ ਮਾ ਕੇ ਦੱਸਦਾ ਵੀ ਆ ਧੱਕਾ ਕਰ ਰਹੇ ਨੇ ਤੁਸੀਂ ਜਾ ਕੇ ਰਜਵਾ ਪਿਆਰ ਬਾਕੀ ਕਾਹਤ ਕਰ ਕੌਣ ਰਿਹਾ ਧੱਕਾ ਉਹ ਵੀ ਮਹਾਰਾ ਦੀ ਕਿਰਪਾ ਨਾਲ ਪਤਾ ਹੈ ਤੇ ਪੰਜਾਬ ਚੋਂ ਜਿਹੜੇ ਇੱਕ ਦੋ ਬੰਦੇ ਨਾਲ ਲੱਗੇ ਨੇ ਉਹਨਾਂ ਦਾ ਵੀ ਪਤਾ ਹੈ ਮਹਾਰਾ ਦੀ ਕਿਰਪਾ ਨਾਲ ਵਾਹਿਗੁਰੂ ਜੀ ਤੇ ਜਿਹੜੇ ਸੱਜਣ ਮਿੱਤਰ ਬਾਹਰ ਬੈਠੇ ਨੇ ਉਹਨਾਂ ਦੀ ਵੀ ਫੁੱਲ ਸਪੋਰਟ ਹੋਵੇ ਅਕਾਲਪੁਰਖ ਮੇਰ ਕਰਨ ਤੇ ਜਿਹੜੇ ਪੰਜਾਬ ਚ ਬੈਠੇ ਨੇ ਤੁਰ ਚਲੋ ਆਪਾਂ ਵੈਸੇ ਨਹੀਂ ਲਈਦੇ ਤੁਸੀਂ ਪਿਆਰ ਦੇਈਂਦੇ ਨੇ ਥੋੜਾ ਥੋੜਾ ਬੜਾ ਬੜਾ ਸਤਕਾਰ ਜੀ ਤੁਸੀਂ ਚੜ੍ਹਦੀਆਂ ਕਲਾ ਚ ਰਹੋ ਪਹਿਲਾਂ ਆਪਣੀ ਸਿਹਤ ਦਾ ਖਿਆਲ ਲੱਖੋ ਤੰਦਰੁਸਤੀ ਰੱਖੇ ਬਾਬਾ ਸਾਰੇ ਪਾਸੇ ਖੁਸ਼ੀਆਂ ਦੇਵੇ ਸਾਰੇ ਪਾਸੇ ਵਾਹਿਗੁਰੂ